ਡਿਵੈਲਪਮੈਂਟ ਦਾ ਆਪਣਾ ਪ੍ਰੈਕਟਿਸ ਸੈੱਟ ਨੰਬਰ 46 ਹੈ ਜੀ, 46 ਨੰਬਰ ਪ੍ਰੈਕਟਿਸ ਸੈੱਟ ਹੈ ਜੀ। ਇਸ ਤੋਂ ਪਹਿਲਾਂ 45 ਪ੍ਰੈਕਟਿਸ ਸੈੱਟ ਜਿਹੜੇ ਨੇ ਆਪਾਂ ਕਰ ਚੁੱਕੇ ਹਾਂ, ਜੋ ਕਿ ਅਪਲੋਡ ਨੇ ਜੀ। ਉਹਨਾਂ ਦੀ ਹੈਲਪ ਦੇ ਨਾਲ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੀ ਜਿਹੜੀ PSTET ਦੀ ਪ੍ਰੈਪਰੇਸ਼ਨ ਹੈ ਉਹ ਕਰ ਸਕਦੇ ਹੋ। ਦਵਿੰਦਰ ਫਿਰੋਜ਼ਪੁਰ ਜੀ, ਸ਼ਿਵਾਨੀ ਸਿੰਗਲਾ ਜੀ, welcome ਜੀ। ਔਰ ਇਸ ਤੋਂ ਇਲਾਵਾ ਤੁਹਾਨੂੰ ਜਿਹੜਾ ਹੈ SST ਦੀਆਂ ਵੀ ਕਾਫੀ ਜ਼ਿਆਦਾ video, practice set, civics, history, geography ਦੇ ਮਿਲ ਜਾਣਗੇ ਜੀ ਉਹਨਾਂ ਦੀ ਹੈਲਪ ਦੇ ਨਾਲ। ਔਰ ਪੰਜਾਬੀ ਪੈਡਾਗੋਗੀ ਔਰ ਪੰਜਾਬੀ ਵਿਆਕਰਨ ਦੀਆਂ ਵੀ ਕਾਫੀ ਵੀਡੀਓ ਅਪਲੋਡ ਨੇ ਜੀ, EVS ਦੀਆਂ ਕਾਫੀ ਵੀਡੀਓ ਅਪਲੋਡ ਨੇ ਜੀ। ਸੋ ਉਹਨਾਂ ਦੀ ਹੈਲਪ ਦੇ ਨਾਲ ਤੁਸੀਂ ਪ੍ਰੈਪਰੇਸ਼ਨ ਕਰ ਸਕਦੇ ਹੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਜਿਹੜੀ ਲਾਈਵ ਕਲਾਸ ਹਰ ਰੋਜ਼ 8:30 ਵਜੇ ਲੱਗਦੀ ਹੈ ਜੀ, ਉਹ ਵੀ ਅਟੈਂਡ ਕਰ ਸਕਦੇ ਹੋ ਜੀ। ਸਬਸਕ੍ਰਾਈਬ ਕਰਨ ਦੇ ਨਾਲ ਹੀ ਜਿਹੜਾ ਨੋਟੀਫਿਕੇਸ਼ਨ ਹੈ ਉਹ ਮਿਲਦਾ ਹੈ ਜੀ। ਸੋ ਡਿਸਕਸ ਸੀ ਜੀ ਆਪਾਂ ਪਿਆਜੇ ਦੇ ਨਾਲ ਰਿਲੇਟਡ 15 ਕੁਐਸਚਨ ਆਪਾਂ ਪਹਿਲਾਂ ਕਰ ਚੁੱਕੇ ਹਾਂ ਜੀ। ਚਾਰ ਜਿਹੜੀਆਂ ਸਟੇਜਿਸ ਨੇ ਉਸ ਦੇ ਨਾਲ ਰਿਲੇਟਡ ਕੁਐਸਚਨ, ਚਾਰ ਕਿਹੜੀਆਂ ਕਿਹੜੀਆਂ ਸਟੇਜਿਸ ਨੇ, ਜੀਨ ਪਿਆਜੇ ਜੀ ਕਿੱਥੋਂ ਦੇ ਰਹਿਣ ਵਾਲੇ ਸੀ, ਕਦੋਂ ਉਹਨਾਂ ਦਾ ਜਨਮ ਹੋਇਆ, ਸਭ ਕੁਝ ਆਪਾਂ ਡਿਸਕਸ ਕਰ ਚੁੱਕੇ ਹਾਂ ਜੀ। ਸੋ ਜਿੰਨੇ ਵੀ ਵਿਦਿਆਰਥੀ ਜੁੜੇ ਨੇ ਜੀ, ਗਗਨਦੀਪ ਜੀ, ਸੁਖ ਲਾਡੀ ਜੀ, ਸੋ ਸਵਾਗਤ ਹੈ ਜੀ ਚੈਨਲ ਵੱਲੋਂ। ਜਗਦੀਪ ਜੀ, ਅਮਨਪ੍ਰੀਤ ਕੌਰ ਜੀ, ਗੈਰੀ ਗਿੱਲ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਲਵਪ੍ਰੀਤ ਜੀ, ਦੀਕਸ਼ਾ ਰਾਠੌਰ ਜੀ, ਸੋ welcome ਜੀ। I am fine. Preet Kaur ji, Sona S, Davinder Firozpur ji, thank you so much. Happy Brar ji ਔਰ ਖੁਸ਼ਪ੍ਰੀਤ ਕੌਰ ਜੀ, ਬੀਬੋ ਚੌਹਾਨ ਜੀ, ਬਲਵੀਰ ਕੌਰ ਜੀ, ਸਵਾਗਤ ਹੈ ਜੀ ਸਾਰਿਆਂ ਦਾ ਚੈਨਲ ਦੇ ਉੱਪਰ ਬਹੁਤ ਬਹੁਤ। ਔਰ ਇਸ ਦੇ ਨਾਲ ਹੀ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਜਿਹੜਾ ਪ੍ਰੈਕਟਿਸ ਸੈੱਟ ਹੈ, ਪ੍ਰੈਕਟਿਸ ਸੈੱਟ ਨੰਬਰ ਆਪਣਾ 46 ਜੀ। ਸੋ ਗੁਰੀ ਜੀ, ਵਿੱਕੀ ਕੁਮਾਰ ਜੀ, ਭਗਤ ਰਵੀ ਜੀ, ਸਾਰਿਆਂ ਨੂੰ ਹੈਲੋ ਜੀ, ਜਿੰਨੇ ਵੀ ਸਟੂਡੈਂਟ ਜੁੜ ਚੁੱਕੇ ਨੇ, ਸ਼ਿਵ ਗੁਰੂ ਜੀ, ਕੁਲਵੰਤ ਸਿੰਘ ਜੀ। ਸੋ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਪਿਆਜੇ ਦੇ ਬੌਧਿਕ ਵਿਕਾਸ ਅਨੁਸਾਰ ਕੰਪੋਨੈਂਟ ਕਿਰਿਆਵਾਂ, ਐਕਟੀਵਿਟੀਜ਼, ਜਿਹੜੀਆਂ ਇੱਕ ਅੰਦਰੂਨੀ ਅਰਥ ਦੁਆਰਾ ਮਜ਼ਬੂਤੀ ਨਾਲ ਜੁੜੀਆਂ ਅਤੇ ਨਿਯੰਤਰਿਤ ਹਨ, ਇੱਕ ਜੁੜਵੀਂ ਅਤੇ ਦੁਹਰਾਨ ਕਿਰਿਆ ਲੜੀ ਹੈ, ਕਿਸ ਤੌਰ ਤੇ ਜਾਣੀ ਜਾਂਦੀ ਹੈ ਜੀ? ਆਪਸ਼ਨ ਏ ਹੈ ਜੀ ਖਾਕਾ, ਆਪਸ਼ਨ ਬੀ ਹੈ ਜੀ ਕਾਰਵਾਈ, ਆਪਸ਼ਨ ਸੀ ਹੈ ਜੀ ਪੱਧਰ, ਆਪਸ਼ਨ ਡੀ ਹੈ ਜੀ ਈਗੋਸੈਂਟਰਿਜ਼ਮ। ਸੋ ਖਾਕਾ ਹੁੰਦਾ ਹੈ ਜੀ ਸਕੀਮਾ, ਜੀ ਬਿਲਕੁਲ ਕੁਲਵੰਤ ਜੀ, ਸਹੀ ਆਨਸਰ ਹੈ ਜੀ ਆਪਸ਼ਨ ਏ। ਔਰ ਇਹ ਕੁਐਸਚਨ ਜਿਹੜਾ ਹੈ ਦੋ ਵਾਰ ਰਿਪੀਟ ਹੋ ਚੁੱਕਾ ਹੈ ਜੀ PSTET ਦੇ ਵਿੱਚ ਔਰ ਦੋ ਵਾਰ ਹੀ ਜਿਹੜਾ ਹੈ CTET ਦੇ ਵਿੱਚ ਵੀ ਆ ਚੁੱਕਾ ਹੈ ਜੀ। ਨੈਕਸਟ ਹੈ ਜੀ ਆਪਣਾ, ਹਾਂਜੀ, ਸੋਨਾ ਐਸ, ਗਗਨਦੀਪ, ਰੀਮਾ ਸ਼ਰਮਾ ਜੀ, ਬਿਲਕੁਲ ਇਹ ਜਿਹੜਾ ਹੈ ਸਹੀ ਆਨਸਰ ਹੈ। ਸੋ ਇਹ ਜਿਹੜਾ ਆਪਾਂ ਡਿਸਕਸ ਕੀਤਾ ਹੋਇਆ ਜੀ ਪੇਪਰ ਦੇ ਵਿੱਚ। ਨੈਕਸਟ ਹੈ ਜੀ ਕੁਐਸਚਨ ਨੰਬਰ 2, ਪਿਆਜੇ ਦੇ ਸਿਧਾਂਤ ਦੇ ਸੰਬੰਧ ਵਿੱਚ ਕਿਸ ਆਲੋਚਕ ਨੇ ਕਿਹਾ, ਜੇਕਰ ਇੱਕ ਬੱਚਾ ਜਦੋਂ ਉਹ ਸਿੱਖਣ ਯੋਗ ਹੈ ਤੋਂ ਪਹਿਲਾਂ ਨਹੀਂ ਸਿੱਖੇਗਾ? ਸੋ ਬੱਚਾ ਹੈ ਜੇਕਰ ਸਿੱਖਣ ਯੋਗ ਹੈ, ਜਦੋਂ ਉਹ ਸਿੱਖਣ ਯੋਗ ਹੈ ਤੋਂ ਪਹਿਲਾਂ, ਜਿੰਨਾ ਚਿਰ ਉਹ ਸਿੱਖਣ ਦੇ ਯੋਗ ਨਹੀਂ ਹੁੰਦਾ ਓਨਾ ਚਿਰ ਨਹੀਂ ਸਿੱਖੇਗਾ, ਫਿਰ ਕਿਉਂ ਫਿਕਰ ਕਰਨੀ? ਅਤੇ ਜੇਕਰ ਬੱਚਾ ਸਿੱਖਣ ਦੀ ਯੋਗਤਾ ਤੋਂ ਬਾਅਦ ਆਪ ਹੀ ਸਿੱਖੇਗਾ ਤੇ ਫਿਰ ਕਿਉਂ ਫਿਕਰ ਕਰਨੀ? ਹਾਂਜੀ ਮਿਸਪ੍ਰੀਤ ਜੀ, welcome ਜੀ। ਆਪਸ਼ਨ ਏ ਹੈ ਜੀ ਜੀਰੋਮ ਬਰੂਨਰ, ਆਪਸ਼ਨ ਬੀ ਹੈ ਜੀ ਗਾਰਡਨਰ, ਆਪਸ਼ਨ ਸੀ ਹੈ ਜੀ ਵੈਗੋਸਟਕੀ, ਆਪਸ਼ਨ ਡੀ ਹੈ ਜੀ ਜੀਨ ਪਿਆਜੇ। ਸੋ ਸਰੋਜ ਐਚ ਜੀ, ਸ਼ਿਵਾਨੀ ਸਿੰਗਲਾ ਜੀ, ਬਿਲਕੁਲ ਗੈਰੀ ਗਿੱਲ ਜੀ, ਸਹੀ ਆਨਸਰ ਹੈ ਜੀ ਆਪਸ਼ਨ ਏ। ਸੋ ਬਹੁਤ ਇੰਪੋਰਟੈਂਟ ਜਿਹੜਾ ਇਹ ਕਥਨ ਹੈ ਜੀ, ਇਹ ਵੀ ਰਿਪੀਟ ਹੋ ਚੁੱਕਾ ਹੈ ਜੀ 2013 ਦੇ ਐਗਜ਼ਾਮ ਦੇ ਵਿੱਚ ਔਰ ਉਸ ਤੋਂ ਬਾਅਦ 17 ਵਾਲੇ ਐਗਜ਼ਾਮ ਦੇ ਵਿੱਚ ਵੀ ਰਿਪੀਟ ਹੋ ਚੁੱਕਾ ਹੈ ਜੀ। ਇਹ ਆਪਸ਼ਨ ਏ ਜਿਹੜੀ ਹੈ ਜੇਰੂਮ ਬਰੂਨਰ ਜਿਹੜਾ ਹੈ ਸਹੀ ਆਪਸ਼ਨ ਹੈ ਜੀ। ਸੋ ਯਾਦ ਕਰ ਲੈਣਾ ਜੀ, ਇਹ ਬਹੁਤ ਹੀ ਇੰਪੋਰਟੈਂਟ ਕੋਟੇਸ਼ਨ ਹੈ। ਨੈਕਸਟ ਹੈ ਜੀ ਕੁਐਸਚਨ ਨੰਬਰ 3 ਹੈ ਜੀ, ਪਿਆਜੇ ਦੇ ਬੱਚੇ ਦੇ ਨੈਤਿਕ ਵਿਕਾਸ ਦੀਆਂ ਅਵਸਥਾਵਾਂ ਦੀ ਪਹਿਚਾਣ ਕੀਤੀ। ਆਪਸ਼ਨ ਏ ਹੈ ਜੀ 1, ਆਪਸ਼ਨ ਬੀ ਹੈ ਜੀ 2, ਆਪਸ਼ਨ ਸੀ ਹੈ ਜੀ 3, ਆਪਸ਼ਨ ਡੀ ਹੈ ਜੀ 4। ਸੋ ਨੈਤਿਕ ਵਿਕਾਸ ਦੀਆਂ ਕਿੰਨੀਆਂ ਅਵਸਥਾਵਾਂ ਦੀ ਪਹਿਚਾਣ ਕੀਤੀ ਹੈ ਜੀ ਪਿਆਜੇ ਜੀ ਨੇ? ਸੋ ਕੁਲਵੰਤ ਜੀ ਡੀ ਆਨਸਰ ਦੇ ਰਹੇ ਨੇ, ਗਗਨਦੀਪ ਜੀ ਵੀ ਡੀ ਦੇ ਰਹੇ ਨੇ। ਹਾਂਜੀ ਦਵਿੰਦਰ ਫਿਰੋਜ਼ਪੁਰ ਜੀ ਡੀ ਆਨਸਰ ਦੇ ਰਹੇ ਨੇ, ਬਟ ਹਾਂਜੀ ਜਸਵੀਰ ਜੀ ਸਹੀ ਆਨਸਰ ਦਿੱਤਾ ਜੀ ਪ੍ਰਭਜੋਤ ਕੌਰ ਜੀ ਨੇ, ਬੀ ਆਨਸਰ ਹੈ ਜੀ, ਨੈਤਿਕ ਵਿਕਾਸ ਦੀ ਗੱਲ ਹੋ ਰਹੀ ਹੈ ਜੀ। ਸੋ ਕੁਐਸਚਨ ਪਹਿਲਾਂ ਇਹ ਆਪਾਂ ਡਿਸਕਸ ਵੀ ਕਰ ਚੁੱਕੇ ਹਾਂ ਔਰ ਦੋਨੋਂ ਅਵਸਥਾਵਾਂ ਦੱਸੀਆਂ ਸੀ ਜੀ, ਪ੍ਰਿਆਤ ਔਰ ਇੱਕ ਹੋਰ ਸੀ ਜੀ 4 ਤੋਂ 10 ਸਾਲ ਦੀ ਔਰ 10 ਤੋਂ ਉੱਪਰ ਜੀ। ਦੋ ਨੇ ਜੀ ਨੈਤਿਕ ਵਿਕਾਸ ਦੀਆਂ ਔਰ ਇਹਨਾਂ ਦੇ ਨੈਤਿਕ ਵਿਕਾਸ ਨੂੰ ਹੀ ਜਿਹੜਾ ਹੈ ਕੋਹਲਬਰਗ ਜੀ ਨੇ ਅੱਗੇ ਵਧਾਇਆ ਜੀ। ਸੋ ਇਹ ਕੁਐਸਚਨ ਜਿਹੜਾ ਹੈ ਰਿਪੀਟਡ ਹੈ, ਬਹੁਤ ਵਾਰ ਕਰ ਚੁੱਕੇ ਹਾਂ। ਕਨਫਿਊਜ਼ਨ ਦੇ ਵਿੱਚ ਨਹੀਂ ਪੈਣਾ, ਕਨਫਿਊਜ਼ ਨਹੀਂ ਹੋਣਾ। ਜਿਹੜਾ ਨੈਤਿਕ ਵਿਕਾਸ ਹੈ, ਮੋਰਲ ਜਿਹਨੂੰ ਆਪਾਂ ਕਹਿੰਦੇ ਹਾਂ ਮੋਰੈਲਿਟੀ, ਉਹ ਹੈ ਜੀ ਦੋ ਸਟੇਜਿਸ ਦੱਸੀਆਂ ਨੇ ਪਿਆਜੇ ਜੀ ਨੇ ਔਰ ਬਹੁਤ ਚੰਗੀ ਤਰ੍ਹਾਂ ਆਪਾਂ ਡਿਸਕਸ ਕਰ ਚੁੱਕੇ ਹਾਂ ਜੀ ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ। ਜੇਕਰ ਗਿਆਨਾਤਮਕ ਵਿਕਾਸ ਪੁੱਛਿਆ ਜਾਂਦਾ ਹੈ, ਕੋਗਨੇਟਿਵ ਡਿਵੈਲਪਮੈਂਟ ਪੁੱਛਿਆ ਜਾਂਦਾ ਹੈ, ਤਾਂ ਚਾਰ ਅਵਸਥਾਵਾਂ ਨੇ ਜੀ। ਨੈਤਿਕ ਵਿਕਾਸ ਦੀਆਂ ਕਿੰਨੀਆਂ ਅਵਸਥਾਵਾਂ ਦੱਸੀਆਂ ਨੇ ਪਿਆਜੇ ਜੀ ਨੇ? ਤਾਂ ਦੋ ਦੱਸੀਆਂ ਨੇ ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 4 ਹੈ ਜੀ, ਪਿਆਜੇ ਅਨੁਸਾਰ ਹੇਠ ਲਿਖਿਆਂ ਵਿੱਚੋਂ ਕਿਹੜੇ ਪੜਾਅ ਵਿੱਚ ਅਮੂਰਤ ਸੰਕਲਪਨਾਵਾਂ, ਅਮੂਰਤ ਹੁੰਦੀਆਂ ਨੇ ਜੀ ਅਬਸਟ੍ਰੈਕਟ ਸੰਕਲਪਨਾਵਾਂ ਨੇ ਜਿਹੜੀਆਂ, ਉਹਨਾਂ ਬਾਰੇ ਤਾਰਕਿਕ ਰੂਪ ਵਿੱਚ ਸੋਚਣਾ ਸ਼ੁਰੂ ਕਰ ਦਿੰਦਾ ਜੀ ਬੱਚਾ? ਆਪਸ਼ਨ ਹੈ ਜੀ ਸੈਂਸਰੀ ਮੋਟਰ, ਆਪਸ਼ਨ ਬੀ ਹੈ ਜੀ ਪ੍ਰੀ ਆਪਰੇਸ਼ਨਲ, ਆਪਸ਼ਨ ਸੀ ਹੈ ਜੀ ਕੰਕਰੀਟ ਆਪਰੇਸ਼ਨ, ਆਪਸ਼ਨ ਡੀ ਹੈ ਜੀ ਫਾਰਮਲ ਆਪਰੇਸ਼ਨ। ਹਾਂਜੀ, ਬਿਲਕੁਲ ਜਿਹੜਾ ਲਵਪ੍ਰੀਤ ਜੀ, ਗੁਰੀ ਜੀ, ਦੀਪਤੀ ਸ਼ਰਮਾ ਜੀ, ਸੀ ਆਨਸਰ ਸਹੀ ਹੈ ਜੀ। ਮਨਦੀਪ ਜੀ ਬਿਲਕੁਲ ਸਹੀ ਆਨਸਰ ਦਿੱਤਾ ਜੀ, C concrete, sorry, B answer ਸੀ ਹੈ ਜੀ, ਪ੍ਰੀ ਆਪਰੇਸ਼ਨਲ ਸਟੇਜ, ਜੋ ਕਿ 2 ਤੋਂ 7 ਸਾਲ ਦੀ ਹੈ ਜੀ। ਅਮੂਰਤ ਸੰਕਲਪਾਂ ਦੀ ਜਿਹੜੀ ਗੱਲ ਹੋ ਰਹੀ ਹੈ ਜੀ, ਬੀ ਸਹੀ ਆਨਸਰ ਹੈ ਜੀ, ਪ੍ਰੀ ਆਪਰੇਸ਼ਨਲ ਸਟੇਜ। ਨੈਕਸਟ ਹੈ ਜੀ ਕੁਐਸਚਨ ਨੰਬਰ, ਰਿਪੀਟਡ ਹੈ ਜੀ ਇਹ ਵੀ ਬਹੁਤ ਵਾਰ, ਵਸਤੂ ਸਥਾਈਪੁਣਾ ਪਿਆਜੇ ਦੇ ਗਿਆਨਮਈ ਵਿਕਾਸ ਦੇ ਕਿਹੜੇ ਪੜਾਅ ਦੀ ਮੁੱਖ ਪ੍ਰਾਪਤੀ ਹੈ ਜੀ? First stage, second stage, third ਔਰ ਆਪਸ਼ਨ ਡੀ ਹੈ ਜੀ ਫੋਰਥ ਸਟੇਜ। ਤਾਰਕਿਕ ਹੁੰਦਾ ਪ੍ਰੀਤ ਕੌਰ ਜੀ ਲੌਜੀਕਲੀ, ਲੌਜਿਕ ਦੇ ਨਾਲ ਬੱਚਾ ਜਦੋਂ ਸੋਚਣ ਲੱਗ ਜਾਂਦਾ ਜੀ। ਹਾਂਜੀ, ਬਿਲਕੁਲ ਜਿਹੜਾ ਸ਼ਿਵਾਨੀ ਸਿੰਗਲਾ ਜੀ, ਇਹ ਆਨਸਰ ਸਹੀ ਹੈ ਜੀ। ਹਾਂਜੀ, ਫਸਟ ਸਟੇਜ ਲਗਭਗ 8-9 ਮਹੀਨੇ ਦੀ ਉਮਰ ਦੇ ਵਿੱਚ ਜਿਹੜਾ ਬੱਚਾ ਉਸ ਦੇ ਅੰਦਰ ਜਿਹੜਾ ਹੈ ਵਸਤੂ ਦਾ ਸਥਾਈ ਪੁਣਾ ਆ ਜਾਂਦਾ ਹੈ ਜੀ। ਡਿਸਕਸ ਕਰ ਚੁੱਕੇ ਆਪਾਂ, ਪਹਿਲਾਂ ਏਜ ਦਿੱਤੀ ਸੀ ਜੀ। ਸੋ ਅਲੱਗ-ਅਲੱਗ ਤਰੀਕੇ ਨਾਲ ਜਿਸ ਤਰ੍ਹਾਂ ਕੁਐਸਚਨ ਪੁੱਛੇ ਜਾਂਦੇ ਨੇ, ਕੁਐਸਚਨ ਉਹੀ ਨੇ, ਪੁੱਛਣ ਦਾ ਤਰੀਕਾ ਥੋੜ੍ਹਾ ਅਲੱਗ ਹੋ ਸਕਦਾ ਜਾਂ ਆਪਸ਼ਨਸ ਅਲੱਗ ਹੋ ਸਕਦੀਆਂ ਨੇ। ਸੋ ਵਸਤੂ ਸਥਾਈ ਪੁਣਾ ਯਾਦ ਰੱਖਣਾ ਬਹੁਤ ਹੀ ਇੰਪੋਰਟੈਂਟ ਹੈ ਜੀ। ਪਰਮਜੀਤ ਏਜੀਐਸਸੀ ਮੈਮ, welcome ਜੀ। ਫਸਟ ਸਟੇਜ, ਜਾਂ ਜੇਕਰ ਉਮਰ ਪੁੱਛੀ ਜਾਂਦੀ ਹੈ ਤਾਂ 8 ਮਹੀਨੇ ਦੀ ਉਮਰ ਦੇ ਵਿੱਚ, 8-9 ਮਹੀਨੇ ਦੀ ਉਮਰ ਦੇ ਵਿੱਚ ਜਿਹੜਾ ਹੈ ਵਸਤੂ ਸਥਾਈ ਪੁਣਾ ਆਉਂਦਾ ਹੈ ਜੀ। ਨੈਕਸਟ ਹੈ ਜੀ ਕੁਐਸਚਨ ਨੰਬਰ 6 ਜੀ, ਬੱਚਾ ਦੁਨੀਆ ਦੇ ਬਾਰੇ ਆਪਣੀ ਸਮਝ ਦੀ ਵਰਤੋਂ ਕਰਦਾ ਹੈ। ਆਪਸ਼ਨ ਏ ਹੈ ਜੀ, ਕਿਸ ਦਾ ਵਿਚਾਰ ਹੈ ਜੀ, ਕਿਸ ਦਾ ਕਥਨ ਹੈ ਜੀ? ਕੋਹਲਬਰਗ। ਆਪਸ਼ਨ ਬੀ ਹੈ ਜੀ ਵਾਈਗੋਸਟਕੀ, ਆਪਸ਼ਨ ਸੀ ਹੈ ਜੀ ਪਿਆਜੇ, ਆਪਸ਼ਨ ਡੀ ਹੈ ਜੀ ਕੋਈ ਨਹੀਂ ਜੀ। ਬਿਲਕੁਲ ਮੁਸਕਾਨ ਸਿੰਘ ਜੀ, ਆਬਜੈਕਟ ਪਰਮਾਨੈਂਸ, ਵਸਤੂ ਸਥਾਈ ਪੁਣਾ।
ਜੀ ਬਿਲਕੁਲ, ਪਿਆਜੇ ਡਿਸਕਸ ਕਰ ਰਹੇ ਹਾਂ ਤੇ ਪਿਆਜੇ ਦਾ ਹੀ ਇਹ ਜਿਹੜਾ ਹੈ ਵਿਚਾਰ ਹੈ ਜੀ। ਸੋ ਸੀ ਜਿਹੜਾ ਹੈ ਸਹੀ ਆਨਸਰ ਹੈ ਜੀ। ਬੱਚੇ ਦੁਨੀਆ ਦੇ ਬਾਰੇ ਆਪਣੀ ਸਮਝ ਦੀ ਵਰਤੋਂ ਕਰਦੇ ਹਨ। ਸੋ ਕੁਐਸਚਨ ਜਿਹੜਾ ਹੈ ਦੂਜੇ ਤਰੀਕੇ ਨਾਲ ਵੀ ਪੁੱਛਿਆ ਜਾ ਸਕਦਾ ਹੈ ਕਿ ਪਿਆਜੇ ਅਨੁਸਾਰ ਜਿਹੜਾ ਇਹ ਕਥਨ ਸਹੀ ਹੈ ਕਿ ਬੱਚੇ ਦੁਨੀਆ ਦੇ ਬਾਰੇ ਆਪਣੀ ਸਮਝ ਦੀ ਵਰਤੋਂ ਕਰਦੇ ਹਨ। ਸੋ ਇਸ ਲਈ ਆਪਾਂ ਇਸ ਕਥਨ ਨੂੰ ਜਿਹੜਾ ਹੈ ਯਾਦ ਰੱਖਣਾ ਜੀ। ਬਿਲਕੁਲ ਪਰਮਜੀਤ ਜੀ, ਸਹੀ ਆਨਸਰ ਹੈ ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 7 ਹੈ ਜੀ। ਪਿਆਜੇ ਦਾ ਕਿਹੜਾ ਦ੍ਰਿਸ਼ਟੀਕੋਣ ਸੀ ਜੀ? ਪੋਜ਼ਿਟਿਵ, ਸਥਿਰ, ਆਪਸ਼ਨ ਸੀ ਹੈ ਜੀ ਆਲੋਚਨਾਤਮਕ, ਆਪਸ਼ਨ ਡੀ ਹੈ ਜੀ ਕੋਈ ਨਹੀਂ। ਸੋ ਕੋਗਨੀਟਿਵ ਡਿਵੈਲਪਮੈਂਟ ਦੇ ਪ੍ਰਤੀ ਪਿਆਜੇ ਦਾ ਜਿਹੜਾ ਹੈ ਦ੍ਰਿਸ਼ਟੀਕੋਣ ਕਿਹੜਾ ਸੀ? ਹਾਂਜੀ, ਰਿੰਪੀ ਸਿੱਧੂ ਜੀ, ਜਸਵੀਰ ਕੌਰ ਜੀ ਸੀ ਆਨਸਰ ਦੇ ਰਹੇ ਨੇ। ਅਮਿਤ ਰਾਮਗੜੀਆ ਜੀ, ਸੀ ਜਿਹੜਾ ਹੈ ਬਿਲਕੁਲ ਸਹੀ ਆਨਸਰ ਹੈ ਜੀ, ਆਲੋਚਨਾਤਮਕ ਦ੍ਰਿਸ਼ਟੀਕੋਣ ਸੀ ਜੀ ਪਿਆਜੇ ਜੀ ਦਾ। ਸੋ ਸੀ ਜਿਹੜਾ ਹੈ ਪ੍ਰਿਤਪਾਲ ਸੰਧੂ ਜੀ, ਅਮਨਦੀਪ ਖੰਨਾ ਜੀ, ਬਿਲਕੁਲ ਸਹੀ ਆਨਸਰ ਹੈ ਜੀ ਸੀ, ਆਲੋਚਨਾਤਮਕ ਦ੍ਰਿਸ਼ਟੀਕੋਣ। ਨੈਕਸਟ ਹੈ ਜੀ ਕੁਐਸਚਨ ਨੰਬਰ 8 ਹੈ ਜੀ। ਪਿਆਜੇ ਅਨੁਸਾਰ ਵਿਕਾਸ ਦੀ ਪਹਿਲੀ ਅਵਸਥਾ ਸੈਂਸਰੀ ਮੋਟਰ ਪੀਰੀਅਡ ਜੀ 0 ਤੋਂ ਜਿਹੜਾ 2 ਸਾਲ ਦਾ ਹੁੰਦਾ ਹੈ, ਵਿੱਚ ਸਭ ਤੋਂ ਬਿਹਤਰ ਬੱਚਾ ਕਿਸ ਤਰੀਕੇ ਨਾਲ ਸਿੱਖਦਾ ਹੈ ਜੀ? ਆਪਸ਼ਨ ਹੈ ਜੀ ਨਿਸ਼ਕਿਰਿਆ ਸ਼ਬਦਾਂ ਦੇ ਪ੍ਰਯੋਗ ਨਾਲ, ਆਪਸ਼ਨ ਬੀ ਹੈ ਜੀ ਅਮੂਰਤ ਤਰੀਕੇ ਨਾਲ ਚਿੰਤਨ ਦੁਆਰਾ, ਚਿੰਤਨ ਹੁੰਦਾ ਜੀ ਥਿੰਕਿੰਗ ਦੁਆਰਾ, ਆਪਸ਼ਨ ਸੀ ਹੈ ਜੀ ਭਾਸ਼ਾ ਦੇ ਨਵੇਂ ਅਰਜਿਤ ਗਿਆਨ ਦੇ ਪ੍ਰਯੋਗ ਦੁਆਰਾ, ਆਪਸ਼ਨ ਡੀ ਹੈ ਜੀ ਇੰਦਰੀਆਂ ਦੇ ਪ੍ਰਯੋਗ ਦੁਆਰਾ। ਜੀ ਸ਼ਿਵਾਨੀ ਸਿੰਗਲਾ ਜੀ, ਮਨਪ੍ਰੀਤ ਜੀ, ਗੈਰੀ ਗਿੱਲ ਜੀ, ਡੀ ਬਿਲਕੁਲ ਸਹੀ ਆਨਸਰ ਹੈ ਜੀ, ਇੰਦਰੀਆਂ ਦੇ ਪ੍ਰਯੋਗ ਦੁਆਰਾ। ਸੋ ਕੱਲ੍ਹ ਕੁਐਸਚਨ ਦੂਜੇ ਤਰੀਕੇ ਨਾਲ ਸੀ ਕਿ ਕਿਸ ਅਵਸਥਾ ਦੇ ਵਿੱਚ ਬੱਚਾ ਜਿਹੜਾ ਹੈ ਅੱਖ, ਨੱਕ, ਕੰਨ ਨਾਲ ਸੋਚਦਾ ਹੈ, ਸੈਂਸਰੀ ਮੋਟਰ ਪੀਰੀਅਡ ਹੈ ਜੋ ਫਸਟ ਸਟੇਜ ਹੈ ਉਸ ਦੇ ਵਿੱਚ, ਔਰ ਉਹ ਸਾਡੀਆਂ ਇੰਦਰੀਆਂ ਨੇ। ਸਿਰਫ ਸਮਝਣ ਦੀ ਜ਼ਰੂਰਤ ਹੈ, ਕੁਐਸਚਨ ਉਹੀ ਨੇ, ਥੋੜ੍ਹਾ ਜਿਹਾ ਕੁਐਸਚਨ ਜਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਆਪਸ਼ਨ ਦੇ ਵਿੱਚ ਥੋੜ੍ਹਾ ਬਹੁਤਾ ਜਿਹੜਾ ਹੈ ਅਦਲਾ ਬਦਲੀ ਹੁੰਦੀ ਹੈ। ਸੋ ਕੁਐਸਚਨ ਨੂੰ ਹਮੇਸ਼ਾ ਆਪਾਂ ਧਿਆਨ ਨਾਲ ਪੜ੍ਹ ਕੇ ਉਸ ਦਾ ਜਿਹੜਾ ਆਨਸਰ ਹੈ, ਜੇਕਰ ਆਪਾਂ ਅੱਛਾ ਅਭਿਆਸ ਕੀਤਾ ਹੋਏਗਾ ਤਾਂ ਬੜੇ ਆਰਾਮ ਨਾਲ ਆਨਸਰ ਦੇ ਜਾਵਾਂਗੇ। ਨੈਕਸਟ ਹੈ ਜੀ ਕੁਐਸਚਨ ਨੰਬਰ ਆਪਣਾ 9 ਹੈ ਜੀ। ਘਟਨਾ ਅਤੇ ਵਸਤੂਆਂ ਦੇ ਬਾਰੇ ਵਿੱਚ ਇੱਕ ਬੱਚਾ ਤਾਰਕਿਕ ਰੂਪ ਵਿੱਚ ਸੋਚ ਸਕਦਾ ਹੈ, ਇਹ ਕਥਨ ਪਿਆਜੇ ਦੇ ਕਿਸ ਪੜਾਅ ਨਾਲ ਸੰਬੰਧਿਤ ਹੈ ਜੀ? ਘਟਨਾ ਅਤੇ ਵਸਤੂਆਂ ਦੇ ਬਾਰੇ ਵਿੱਚ ਇੱਕ ਬੱਚਾ ਤਾਰਕਿਕ ਰੂਪ ਵਿੱਚ, ਤਾਰਕਿਕ ਹੁੰਦਾ ਜੀ ਲੌਜੀਕਲੀ ਰੂਪ ਦੇ ਵਿੱਚ ਸੋਚ ਸਕਦਾ ਹੈ।
ਜੀ ਬਿਲਕੁਲ ਨਿਰਮਲ ਕੌਰ ਜੀ, ਸਹੀ ਆਨਸਰ ਹੈ। ਇਹ ਕਥਨ ਪਿਆਜੇ ਦੇ ਕਿਸ ਪੜਾਅ ਨਾਲ ਸੰਬੰਧਿਤ ਹੈ? ਸੈਂਸਰੀ ਮੋਟਰ ਪੀਰੀਅਡ 0 ਤੋਂ 2 ਸਾਲ, ਆਪਸ਼ਨ ਬੀ ਹੈ ਜੀ ਪ੍ਰੀ ਆਪਰੇਸ਼ਨਲ 2 ਤੋਂ 7 ਸਾਲ, ਆਪਸ਼ਨ ਸੀ ਹੈ ਜੀ ਕੰਕਰੀਟ ਆਪਰੇਸ਼ਨਲ 7 ਤੋਂ 11 ਸਾਲ, ਆਪਸ਼ਨ ਡੀ ਹੈ ਜੀ ਫਾਰਮਲ ਆਪਰੇਸ਼ਨ 12 ਤੋਂ 15 ਜਾਂ 12 ਤੋਂ ਜਿਹੜਾ ਹੈ ਬਾਲਗ ਅਵਸਥਾ ਤੱਕ ਆਪਾਂ ਕਹਿ ਸਕਦੇ ਹਾਂ ਜੀ। ਜੀ ਬਿਲਕੁਲ ਸੀ ਇਸ ਦਾ ਆਨਸਰ ਹੈ ਜੀ, ਘਟਨਾ ਅਤੇ ਵਸਤੂਆਂ ਦੇ ਬਾਰੇ ਵਿੱਚ ਲੌਜੀਕਲੀ ਬੱਚਾ ਜਿਹੜਾ ਹੈ। ਹੀਰਾ ਸਿੰਘ ਜੀ, ਬਿਲਕੁਲ ਸਹੀ ਆਨਸਰ ਹੈ ਜੀ, ਆਪਸ਼ਨ ਸੀ ਕੰਕਰੀਟ ਆਪਰੇਸ਼ਨਲ। ਔਰ ਇਹ ਜਿਹੜਾ ਹੈ ਏਜ ਦੇ ਅਕੋਰਡਿੰਗ ਵੀ ਪੁੱਛਿਆ ਜਾ ਸਕਦਾ ਹੈ। ਨੀਚੇ ਜਿਹੜੀ ਆਪਸ਼ਨ ਦੇ ਵਿੱਚ ਏਜ ਵੀ ਦਿੱਤੀ ਜਾ ਸਕਦੀ ਕਿ ਕਿਸ ਉਮਰ ਦੇ ਵਿੱਚ ਜਿਹੜਾ ਬੱਚਾ ਘਟਨਾ ਅਤੇ ਵਸਤੂਆਂ ਦੇ ਬਾਰੇ ਵਿੱਚ ਤਾਰਕਿਕ ਰੂਪ ਵਿੱਚ ਸੋਚ ਸਕਦਾ ਹੈ, ਤਾਂ 7 ਤੋਂ 11 ਸਾਲ ਦੀ ਉਮਰ ਦੇ ਵਿੱਚ। ਸੋ ਬਹੁਤ ਹੀ ਇੰਪੋਰਟੈਂਟ ਟੌਪਿਕ ਹੈ ਜੀ, ਬੜੇ ਧਿਆਨ ਨਾਲ ਕਰਨ ਵਾਲਾ ਹੈ, ਕਿਉਂਕਿ ਇੱਕ ਦੋ ਕੁਐਸਚਨ ਹਰ ਐਗਜ਼ਾਮ ਦੇ ਵਿੱਚ ਇਸ ਦੇ ਨਾਲ ਰਿਲੇਟਡ ਆ ਰਿਹਾ ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 10 ਹੈ ਜੀ, ਪਿਆਜੇ ਦੇ ਸਿੱਖਣ ਦੇ ਗਿਆਨਾਤਮਕ ਸਿਧਾਂਤ ਦੇ ਅਨੁਸਾਰ ਉਹ ਪ੍ਰਕਿਰਿਆ ਜਿਸ ਦੁਆਰਾ ਗਿਆਨਾਤਮਕ ਸੰਰਚਨਾ, ਕੋਗਨੇਟਿਵ ਜਿਹੜਾ ਸਟਰਕਚਰ ਹੈ, ਨੂੰ ਸੰਸ਼ੋਧਿਤ ਕੀਤਾ ਜਾਂਦਾ ਹੈ, ਕੀ ਕਿਹਾ ਜਾਂਦਾ ਹੈ ਜੀ? ਆਪਸ਼ਨ ਏ ਹੈ ਜੀ ਪ੍ਰਤੱਖਣ, ਆਪਸ਼ਨ ਬੀ ਹੈ ਜੀ ਸਮਾਯੋਜਨ, ਆਪਸ਼ਨ ਸੀ ਹੈ ਜੀ ਸਕੀਮਾ, ਆਪਸ਼ਨ ਡੀ ਹੈ ਜੀ ਸਮਾਵੇਸ਼ਨ। ਬਿਲਕੁਲ ਸ਼ਿਵਗੁਰੂ ਜੀ, ਜਿਵੇਂ ਜਿਵੇਂ ਪ੍ਰੈਕਟਿਸ ਕਰਦੇ ਜਾਵਾਂਗੇ ਆਪਾਂ ਨੂੰ ਹਰ ਚੀਜ਼ ਜਿਹੜੀ ਹੈ ਉਹ ਸਮਝ ਵੀ ਆਊਗੀ ਔਰ ਯਾਦ ਵੀ ਰਹੂਗੀ ਜੀ। ਸੀ ਆਨਸਰ ਆ ਰਿਹਾ ਜੀ, ਪਿਆਜੇ ਸਿੱਖਣ ਦੇ ਗਿਆਨਾਤਮਕ ਸਿਧਾਂਤ ਦੇ ਅਨੁਸਾਰ ਉਹ ਪ੍ਰਕਿਰਿਆ ਜਿਸ ਦੁਆਰਾ ਗਿਆਨਾਤਮਕ ਸੰਰਚਨਾ ਨੂੰ ਸੰਸ਼ੋਧਿਤ ਕੀਤਾ ਜਾਂਦਾ ਜੀ, ਸੋਧਿਆ ਜਾਂਦਾ ਹੈ, ਕੀ ਕਿਹਾ ਹੈ ਜੀ? ਸੋ ਇਸ ਦਾ ਜਿਹੜਾ ਸਹੀ ਆਨਸਰ ਹੈ, ਬਿਲਕੁਲ ਸ਼ਿਵਗੁਰੂ ਜੀ, ਡੀ ਹੈ ਜੀ, ਸਮਾਵੇਸ਼ਨ ਜੀ, ਆਪਸ਼ਨ ਡੀ ਸਮਾਵੇਸ਼ਨ। ਸੰਸ਼ੋਧਿਤ ਦੇ ਨਾਲ ਆਪਾਂ ਇਹਨੂੰ ਰਿਲੇਟਡ ਕਰਕੇ ਜਿਹੜਾ ਹੈ ਯਾਦ ਰੱਖ ਸਕਦੇ ਹਾਂ। ਗਿਆਨਾਤਮਕ ਸੰਰਚਨਾ, ਕੋਗਨੇਟਿਵ ਸਟਰਕਚਰ ਨੂੰ ਇੰਪਰੂਵ ਕਹਿ ਸਕਦੇ ਹਾਂ ਕਿ ਕੀਤਾ ਜਾਂਦਾ ਹੈ, ਉਸ ਨੂੰ ਕਿਹਾ ਜਾਂਦਾ ਹੈ ਜੀ ਸਮਾਵੇਸ਼ਨ।
ਸੰਸ਼ੋਧਿਤ, ਇੰਪਰੂਵ ਕਰਨਾ ਜੀ ਗਿਆਨਾਤਮਕ ਸਟਰਕਚਰ ਨੂੰ। ਸੋ DBS study ਜੀ ਬਿਲਕੁਲ ਸਹੀ ਆਨਸਰ ਹੈ ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 10 ਹੈ ਜੀ, ਭਾਸ਼ਾ ਵਿਕਾਸ ਦੇ ਸੰਦਰਭ ਵਿੱਚ ਕਿਹੜਾ ਖੇਤਰ ਪਿਆਜੇ ਦੁਆਰਾ ਘੱਟ ਆਂਕਿਆ ਜਾਂਦਾ ਹੈ ਜੀ? ਘੱਟ ਆਂਕਿਆ ਸ਼ਬਦ ਆ ਗਿਆ, ਮਤਲਬ ਸਮਝਿਆ ਜਾਂਦਾ ਹੈ ਜੀ ਜਾਂ ਮੰਨਿਆ ਜਾਂਦਾ ਹੈ। ਆਪਸ਼ਨ ਏ ਹੈ ਜੀ ਅਹਿੰ ਕੇਂਦਰਿਤ ਭਾਸ਼ਾ, ਈਗੋ ਸੈਂਟਰਡ ਲੈਂਗੁਏਜ। Option B ਹੈ ਜੀ ਵਿਦਿਆਰਥੀ ਦੁਆਰਾ ਸੰਕਿਰਿਆਤਮਕ ਰਚਨਾ। ਆਪਸ਼ਨ ਡੀ ਹੈ ਜੀ ਅਨੁਵੰਸ਼ਿਕਤਾ, ਹੈਰੀਡਿਟੀ। ਆਪਸ਼ਨ ਡੀ ਹੈ ਜੀ ਸਮਾਜਿਕ ਅੰਤਰਕਿਰਿਆ, ਸੋਸ਼ਲ ਇੰਟਰੈਕਸ਼ਨ। ਹਾਂਜੀ, 11 ਦਾ ਸੀ ਆਨਸਰ ਆ ਰਿਹਾ ਜੀ। ਸੋ ਸਿਕੰਦਰ ਥਾਪਰ ਜੀ ਬਿਲਕੁਲ ਸਹੀ ਆਨਸਰ ਹੈ ਜੀ। ਵੈਗੋਸਟਕੀ ਦੇ ਬਿਲਕੁਲ ਉਲਟ ਹੈ ਜੀ ਇੱਥੇ ਪਿਆਜੇ, ਯਾਦ ਰੱਖਣਾ ਆਪਾਂ। ਵੈਗੋਸਟਕੀ ਜਿੱਥੇ ਕਹਿੰਦਾ ਕਿ ਬੱਚਾ ਜੋ ਕੁਝ ਵੀ ਸਿੱਖਦਾ ਸਮਾਜਿਕ ਅੰਤਰਕਿਰਿਆ ਦੁਆਰਾ ਸਿੱਖਦਾ, ਪਰ ਪਿਆਜੇ ਨੇ ਇਸ ਚੀਜ਼ ਨੂੰ ਜਿਹੜਾ ਹੈ ਭਾਸ਼ਾ ਵਿਕਾਸ ਦੇ ਸੰਬੰਧ ਦੇ ਵਿੱਚ ਘੱਟ ਅੰਕਿਆ ਜੀ, ਸਮਾਜਿਕ ਅੰਤਰਕਿਰਿਆ ਨੂੰ, ਸੋਸ਼ਲ ਇੰਟਰੈਕਸ਼ਨ। ਆਪਸ਼ਨ ਡੀ ਜਿਹੜਾ ਹੈ ਸਹੀ ਆਨਸਰ ਹੈ ਜੀ। ਜਿੱਥੇ ਵੈਗੋਸਟਕੀ ਬਹੁਤ ਜ਼ਿਆਦਾ ਮਹੱਤਵ ਦਿੱਤਾ ਹੈ ਭਾਸ਼ਾ ਡਿਵੈਲਪਮੈਂਟ ਦੇ ਵਿੱਚ, ਸੋਸ਼ਲ ਇੰਟਰੈਕਸ਼ਨ ਨੂੰ ਬੱਚੇ ਦੇ ਵਿਕਾਸ ਦੇ ਵਿੱਚ, ਉੱਥੇ ਭਾਸ਼ਾ ਵਿਕਾਸ ਦੇ ਸੰਦਰਭ ਦੇ ਵਿੱਚ ਜਿਹੜਾ ਹੈ ਸੰਬੰਧ ਦੇ ਵਿੱਚ ਪਿਆਜੇ ਨੇ ਸਮਾਜਿਕ ਅੰਤਰਕਿਰਿਆ ਨੂੰ, ਸੋਸ਼ਲ ਇੰਟਰੈਕਸ਼ਨ ਨੂੰ ਘੱਟ ਅੰਕਿਆ ਜੀ, ਘੱਟ ਮਹੱਤਵ ਦਿੱਤਾ ਆਪਾਂ ਕਹਿ ਸਕਦੇ ਹਾਂ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 12 ਹੈ ਜੀ, ਛਿਪੀ ਹੋਈ ਜਾਂ ਲੁਕੋਈ ਹੋਈ ਵਸਤੂ ਨੂੰ ਲੱਭ ਲੈਣਾ ਕਿਸ ਗੱਲ ਦਾ ਸੰਕੇਤ ਹੈ ਜੀ? ਬੱਚਾ ਕਿਸ ਗਿਆਨਾਤਮਕ ਕੰਮ ਵਿੱਚ ਦ੍ਰਿੜਤਾ ਪ੍ਰਾਪਤ ਕਰਨ ਲੱਗਾ ਹੈ ਜੀ? ਸੁਭਾਵਿਕ ਵਿਵਹਾਰ। ਆਪਸ਼ਨ ਬੀ ਹੈ ਜੀ ਸਮੱਸਿਆ ਸਮਾਧਾਨ। ਆਪਸ਼ਨ ਸੀ ਹੈ ਜੀ ਪ੍ਰਯੋਗ ਕਰਨਾ। ਆਪਸ਼ਨ ਡੀ ਹੈ ਜੀ ਵਸਤੂ ਸਥਾਇਤਵ, ਆਬਜੈਕਟ ਪਰਮਾਨੈਂਸ। ਜੀ ਬਿਲਕੁਲ ਡੀ ਆਨਸਰ ਹੈ ਜੀ। ਸੋਨੀਆ ਜੀ, ਅਜਮੇਰ ਸੋਨੀ ਜੀ, ਮੁਸਕਾਨ ਕੁਮਾਰ ਸੋਨੀ, ਬਲਵੀਰ ਕੌਰ ਜੀ ਬਿਲਕੁਲ ਸਹੀ ਆਨਸਰ ਹੈ ਜੀ। PR tech D Shivguru ਜੀ ਬਿਲਕੁਲ ਸਹੀ ਆਨਸਰ ਹੈ। ਬਹੁਤ ਵਾਰ ਕਰ ਚੁੱਕੇ ਹਾਂ। ਸਿਰਫ ਜਿਹੜਾ ਹੈ ਕੁਐਸਚਨ ਥੋੜਾ ਹੋਰ ਹੈ, ਬਾਕੀ ਚੀਜ਼ ਉਹੀ ਹੈ, ਕੋਈ ਉੱਪਰ ਕੋਈ ਨੀਚੇ ਜੀ। ਸੋ ਡੀ ਬਿਲਕੁਲ ਦਵਿੰਦਰ ਫਿਰੋਜ਼ਪੁਰ ਜੀ ਸਹੀ ਆਨਸਰ ਹੈ ਜੀ। ਵਸਤੂ ਸਥਾਇਤਵ ਆ ਗਿਆ, ਬੱਚੇ ਦੇ ਅੰਦਰ ਆ ਰਿਹਾ ਜੇਕਰ ਲੁਕੀ ਹੋਈ ਚੀਜ਼ ਨੂੰ ਉਹ ਲੱਭਦਾ, ਔਰ ਕਿਸ ਏਜ ਦੇ ਵਿੱਚ ਆਉਂਦਾ ਆਪਾਂ ਡਿਸਕਸ ਕਰ ਚੁੱਕੇ ਹਾਂ ਜੀ। ਨੈਕਸਟ ਹੈ ਜੀ ਆਪਣਾ ਕੁਐਸਚਨ ਨੰਬਰ 13 ਹੈ ਜੀ। ਪਿਆਜੇ ਦੇ ਅਨੁਸਾਰ ਬੱਚੇ ਦਾ ਚਿੰਤਨ ਬਾਲਗ ਤੋਂ ਡੈਸ਼, ਬਾਲਗ ਹੁੰਦਾ ਜੀ ਅਡਲਟ, ਤੋਂ ਡੈਸ਼ ਵਿੱਚ ਭਿੰਨ ਹੁੰਦਾ ਹੈ ਬਜਾਏ ਡੈਸ਼ ਦੇ। ਸੋ ਪਿਆਜੇ ਦੇ ਅਨੁਸਾਰ ਬੱਚੇ ਦਾ ਜਿਹੜਾ ਚਿੰਤਨ ਹੈ, ਥਿੰਕਿੰਗ ਹੈ, ਬਾਲਗਾਂ ਤੋਂ ਡੈਸ਼ ਵਿੱਚ ਭਿੰਨ ਹੁੰਦਾ ਹੈ ਬਜਾਏ ਡੈਸ਼ ਦੇ। ਮਾਤਰਾ, ਪ੍ਰਕਾਰ, ਆਕਾਰ, ਮੂਰਤ, ਪਰਿਪੱਕਤਾ। ਆਪਸ਼ਨ ਸੀ ਹੈ ਜੀ ਪ੍ਰਕਾਰ, ਮਾਤਰਾ। ਆਪਸ਼ਨ ਡੀ ਹੈ ਜੀ ਆਕਾਰ, ਕਿਸਮ। ਜੀ ਗੈਰੀ ਗਿੱਲ ਜੀ ਬਿਲਕੁਲ ਜਿਹੜਾ ਹੈ ਸਹੀ ਆਨਸਰ ਹੈ ਜੀ ਸੀ, ਆਪਸ਼ਨ ਸੀ। ਪਿਆਜੇ ਦੇ ਅਨੁਸਾਰ ਬੱਚੇ ਦਾ ਜਿਹੜੇ ਥਿੰਕਿੰਗ ਹੈ ਅਡਲਟਸ ਨਾਲੋਂ ਪ੍ਰਕਾਰ ਵਿੱਚ ਭਿੰਨ ਹੁੰਦੀ ਹੈ ਬਜਾਏ ਮਾਤਰਾ ਦੇ। ਸੋ ਸੀ ਗਗਨਦੀਪ ਜੀ ਬਿਲਕੁਲ ਸਹੀ ਆਨਸਰ ਹੈ ਜੀ। ਮੰਗਤ ਸਿੰਘ ਜੀ, ਦਵਿੰਦਰ ਫਿਰੋਜ਼ਪੁਰ ਜੀ, ਸੀ ਬਿਲਕੁਲ ਸਹੀ ਆਨਸਰ ਹੈ ਜੀ। ਨੈਕਸਟ ਆਪਣਾ ਕੁਐਸਚਨ ਨੰਬਰ ਹੈ ਜੀ, ਵਿਚਾਰ ਨਾ ਕੇਵਲ ਭਾਸ਼ਾ ਨੂੰ ਨਿਰਧਾਰਤ ਕਰਦੇ ਹਨ ਬਲਕਿ ਉਸ ਨੂੰ ਅੱਗੇ ਵੀ ਵਧਾਉਂਦੇ ਹਨ। ਕਥਨ ਕਿਸ ਦਾ ਹੈ ਜੀ? ਅਰਿਕਸਨ ਦਾ, ਵੈਗੋਸਟਕੀ ਦਾ, ਕੋਹਲਬਰਗ ਦਾ। ਆਪਸ਼ਨ ਡੀ ਹੈ ਜੀ ਕੋਈ ਨਹੀਂ। ਵਿਚਾਰ ਨਾ ਕੇਵਲ ਭਾਸ਼ਾ ਨੂੰ ਨਿਰਧਾਰਤ ਕਰਦੇ ਨੇ ਬਲਕਿ ਉਸ ਨੂੰ ਅੱਗੇ ਵੀ ਵਧਾਉਂਦੇ ਨੇ। ਸੋ ਇਹ ਕਥਨ ਕਿਸ ਦਾ ਹੈ ਜੀ? ਸੋ ਮੰਗਤ ਜੀ ਸੀ, ਬਲਰਾਜ ਜੀ ਬੀ ਆਨਸਰ ਦੇ ਰਹੇ ਨੇ। ਬੀ ਔਰ ਸੀ ਆਨਸਰ ਆ ਰਿਹਾ ਜੀ। ਸੋ ਸਾਨੀਆ ਖੁਰਾਨਾ ਜੀ ਬਿਲਕੁਲ ਸਹੀ ਆਨਸਰ ਹੈ ਜੀ ਡੀ। ਸੋ ਇਹ ਜਿਹੜਾ ਕਥਨ ਹੈ ਜੀ ਪਿਆਜੇ ਦਾ ਹੈ। ਸੋ ਡੀ ਹੈ ਜੀ, ਇਹਨਾਂ ਵਿੱਚੋਂ ਕੋਈ ਨਹੀਂ। ਸੋ ਨਾ ਇਹ ਵੈਗੋਸਟਕੀ ਦਾ, ਨਾ ਰਿਕਸਨ ਦਾ, ਨਾ ਹੀ ਕੋਹਲਬਰਗ ਦਾ। ਸੋ ਇਹ ਜਿਹੜਾ ਕਥਨ ਹੈ ਜੀ ਉਹ ਜੀਨ ਪਿਆਜੇ ਜੀ ਦਾ ਹੈ ਜੀ। ਵਿਚਾਰ ਨਾ ਕੇਵਲ ਭਾਸ਼ਾ ਨੂੰ ਨਿਰਧਾਰਤ ਕਰਦੇ ਹਨ ਬਲਕਿ ਭਾਸ਼ਾ ਨੂੰ ਅੱਗੇ ਵਧਾਉਂਦੇ ਨੇ ਜੀ। ਅਮਿਤ ਰਾਮਗੜੀਆ ਜੀ, ਜਗਦੀਪ ਔਲਖ ਜੀ ਬਿਲਕੁਲ ਜਿਹੜਾ ਹੈ ਸਹੀ ਆਨਸਰ ਹੈ ਜੀ।
ਸੋ thank you ਜੀ ਦੀਪਤੀ ਸ਼ਰਮਾ ਜੀ। ਕੁਐਸਚਨ ਨੰਬਰ 15 ਹੈ ਜੀ, ਜੀਨ ਪਿਆਜੇ ਅਨੁਸਾਰ ਸਿੱਖਣ ਲਈ ਹੇਠ ਲਿਖਿਆਂ ਵਿੱਚੋਂ ਕੀ ਜ਼ਰੂਰੀ ਹੈ ਜੀ? ਆਪਸ਼ਨ ਏ ਜੀ, ਬਾਲਗਾਂ ਦੇ ਵਿਹਾਰ ਦਾ ਅਵਲੋਕਨ। ਆਪਸ਼ਨ ਬੀ ਹੈ ਜੀ, ਪਰਮਾਤਮਾ ਦੇ ਨਿਆਂ ਤੇ ਵਿਸ਼ਵਾਸ। ਆਪਸ਼ਨ ਸੀ ਹੈ ਜੀ, ਅਧਿਆਪਕਾਂ ਅਤੇ ਮਾਤਾ ਪਿਤਾ ਦੁਆਰਾ ਪੁਨਰਬਲਨ। ਆਪਸ਼ਨ ਡੀ ਹੈ ਜੀ, ਵਿਦਿਆਰਥੀਆਂ ਦੁਆਰਾ ਵਾਤਾਵਰਣ ਦੀ ਸਕਿਰਿਆ ਹੁੰਦਾ ਜੀ ਐਕਟਿਵ ਖੋਜ। ਵੀਰਪਾਲ ਕੌਰ ਜੀ, welcome ਜੀ। ਮਨਜੀਤ ਕੌਰ ਜੀ, ਕੁਲਵੰਤ ਸਿੰਘ ਜੀ 15 ਦਾ ਜਿਹੜਾ ਹੈ ਸੀ ਦੇ ਰਹੇ ਨੇ ਆਨਸਰ। ਸ਼ਿਵ ਗੁਰੂ ਜੀ, ਸਿਕੰਦਰ ਥਾਪਰ ਜੀ, ਅਮਨਦੀਪ ਜੀ, ਬਿਲਕੁਲ ਸਹੀ ਆਨਸਰ ਹੈ ਜੀ। ਜੀ ਬਿਲਕੁਲ, ਬਲਵੀਰ ਕੌਰ, ਰਾਜ ਕੇ, ਜਸਵੀਰ ਬਰਾੜ ਜੀ, ਡੀ ਜਿਹੜਾ ਹੈ ਸਹੀ ਆਨਸਰ ਹੈ ਜੀ। ਪਿਆਜੇ ਦੇ ਅਨੁਸਾਰ ਜਿਹੜਾ ਸਭ ਤੋਂ ਜ਼ਰੂਰੀ ਹੈ ਵਿਦਿਆਰਥੀਆਂ ਦੁਆਰਾ ਇਨਵਾਇਰਮੈਂਟ ਦੀ ਐਕਟਿਵ ਖੋਜ। ਸੋ ਖੋਜ ਹੁੰਦਾ ਜੀ ਲੱਭਣਾ ਕਿਸੇ ਚੀਜ਼ ਨੂੰ ਵਾਤਾਵਰਨ ਦੇ ਵਿੱਚੋਂ। ਵਿਦਿਆਰਥੀ ਨਵੇਂ ਨਵੀਂ ਚੀਜ਼ਾਂ ਜੋ ਖੋਜਦੇ ਨੇ, ਲੱਭਦੇ ਨੇ, ਉਸ ਦੇ ਰਾਹੀਂ ਵਿਦਿਆਰਥੀ ਸਿੱਖਦੇ ਨੇ। ਸੋ ਆਪਸ਼ਨ ਡੀ ਜਿਹੜਾ ਹੈ ਸਹੀ ਆਨਸਰ ਹੈ ਜੀ। ਸੋ ਇਹ ਸੀ ਜੀ ਅੱਜ ਦਾ ਆਪਣਾ ਪਿਆਜੇ ਦੇ ਨਾਲ ਰਿਲੇਟਡ 15 ਕੁਐਸਚਨ। ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਵੀ 2-4 ਕੁਐਸਚਨ ਪਿਆਜੇ ਦੇ ਵਿੱਚੋਂ ਲੈ ਕੇ ਔਰ ਉਸ ਤੋਂ ਬਾਅਦ ਵੈਗੋਸਟਕੀ ਔਰ ਕੋਹਲਬਰਗ ਦੇ ਨਾਲ ਰਿਲੇਟਡ ਜਿਹੜੇ ਇੰਪੋਰਟੈਂਟ ਕੁਐਸਚਨ ਨੇ ਉਹ ਡਿਸਕਸ ਕਰਾਂਗੇ ਜੀ। ਉਮੀਦ ਹੈ ਕਿ ਕਾਫੀ ਹੈਲਪਫੁਲ ਹੋਣਗੇ ਕੁਐਸਚਨ, ਕਿਉਂਕਿ ਕਾਫੀ ਜ਼ਿਆਦਾ ਇੰਪੋਰਟੈਂਟ ਨੇ। 30 ਕੁਐਸਚਨ ਆਪਾਂ ਪਿਆਜੇ ਤੇ ਜਿਹੜੇ ਨੇ ਕਰ ਚੁੱਕੇ ਹਾਂ ਜੀ ਔਰ ਬਹੁਤ ਹੀ ਇੰਪੋਰਟੈਂਟ ਨੇ। ਇਸ 'ਤੇ ਜਿਹੜੇ ਡੈਫੀਨੇਸ਼ਨ ਨੇ ਪਿਆਜੇ ਦੇ ਦੁਆਰਾ ਦਿੱਤੀਆਂ ਗਈਆਂ ਜਾਂ ਇਸ ਦੀਆਂ ਜਿਹੜੀਆਂ ਕੋਟੇਸ਼ਨਸ ਨੇ ਉਹ ਜ਼ਰੂਰ ਯਾਦ ਕਰ ਲਿਓ ਜੀ, ਕਿਉਂਕਿ ਇੱਕ ਅੱਧੀ ਜ਼ਰੂਰ ਪੁੱਛੀ ਜਾਂਦੀ ਹੈ ਜੀ, ਬਹੁਤ ਇੰਪੋਰਟੈਂਟ ਨੇ। ਸੋ ਦਵਿੰਦਰ ਫਿਰੋਜ਼ਪੁਰ ਜੀ, thank you so much ਔਰ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸੋ ਨੈਟਵਰਕ ਪ੍ਰੋਬਲਮ ਜੇਕਰ ਹੈ ਤਾਂ ਉਸ ਦੇ ਲਈ ਇਹ ਹੈ ਕਿ ਤੁਸੀਂ ਦੁਬਾਰਾ ਅਪਲੋਡ ਵੀਡੀਓ ਜਿਹੜੀ ਉਹ ਦੇਖ ਸਕਦੇ ਹੋ ਜੀ। ਸੋ ਮਨਮੀਤ ਸਿੰਘ ਜੀ, thank you. Veerpal Rani ji, Muskan ji, Harshdeep Soni, Amandeep Khanna ji, welcome ਜੀ। Sikandar Thapar ji, thank you so much. Sonia ji, so Gagandeep, Shiv Guru, Mangat Singh ji, thank you so much. ਮਿਲਦੇ ਹਾਂ ਜੀ ਨੈਕਸਟ ਸਿਵਿਕਸ ਦੀ ਆਪਣੀ ਕਲਾਸ ਹੋਏਗੀ ਜੀ, 10 ਕੁ ਮਿੰਟ ਦੇ ਵਿੱਚ ਦੁਬਾਰਾ ਫਿਰ ਮਿਲਾਂਗੇ ਜੀ। So thank you so much.